ਮੈਂ ਇੰਨੀ ਅਪੀਲ ਕਰਨਾ ਚਾਹੁੰਦਾ ਜਿੰਨੀ ਵੀ ਜਰਮਨ ਦੀ ਸੰਗਤ ਆ ਕਿ ਇੱਕ ਲੜਾਈ ਲੱਗੀ ਆ, ਉਹ 'ਚ ਸਾਨੂੰ ਇਹ ਨਹੀਂ ਵੇਖਣਾ ਚਾਹੀਦਾ ਕਿ ਕੌਣ ਠੀਕ ਹੈ, ਕੌਣ ਗਲਤ ਆ। ਕਿ ਜਦੋਂ ਲੋਕ ਇਕੱਠੇ ਹੋ ਜਾਂਦੇ ਆ ਤੇ ਵੱਡੀਆਂ ਵੱਡੀਆਂ ਤਾਕਤਾਂ ਨੂੰ ਵੀ ਹਰਾ ਦਿੰਦੇ ਆ। ਔਰ ਮੈਂ ਅਪੀਲ ਕਰੂੰਗਾ ਜਿੰਨੇ ਵੀ ਡਾਕਟਰਸ ਨੇ, ਖਾਸ ਕਰਕੇ ਉਹ ਜਿਹੜੇ ਯੂਰਪ ਦੇ ਵਿੱਚ ਟ੍ਰੇਨਡ ਹੋਏ ਨੇ, ਭਾਵੇਂ ਯੂਕਰੇਨ ਦੇ ਵਿੱਚ, ਰਸ਼ੀਆ ਦੇ ਵਿੱਚ ਟ੍ਰੇਨਡ ਹੋਏ ਨੇ, ਕਿ ਹੁਣ ਤੁਹਾਡਾ ਟਾਈਮ ਹੈ ਮੇਬੀ ਰੀਪੇ ਬੈਕ ਕਰਨ ਦਾ, ਹਨਾ, ਉਹਨਾਂ ਉਹ ਉਹ ਲੋਕਾਂ ਨੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸਵੈਮਾਨ ਸਿੰਘ, ਮੇਰੇ ਨਾਲ ਰੰਧਾਵਾ ਸਾਹਿਬ ਤੇ ਚਾਹਲ ਸਾਹਿਬ ਇੱਥੇ ਜਰਮਨੀ ਵਿੱਚ ਮੈਂ ਹੁਣੇ ਪਹੁੰਚਿਆ ਔਰ ਲੈਂਡ ਕੀਤੇ ਆ ਬਰਲਿਨ ਦੇ ਵਿੱਚ। ਔਰ ਅਗਲਾ ਸਾਡਾ ਜਿਹੜਾ ਇੱਥੋਂ ਜਾਂ ਪੋਲੈਂਡ ਜਾਂ ਰੋਮੇਨੀਆ, ਡਿਪੈਂਡਿੰਗ ਔਨ ਜਿਹੜੀ ਸਾਡੀ ਟੀਮ ਦੀਆਂ ਨੀਡ ਹੋਣਗੀਆਂ। ਔਰ ਮੈਂ ਇੰਨੀ ਅਪੀਲ ਕਰਨਾ ਚਾਹੁੰਦਾ ਜਿੰਨੀ ਵੀ ਜਰਮਨ ਦੀ ਸੰਗਤ ਆ ਕਿ ਇੱਕ ਲੜਾਈ ਲੱਗੀ ਆ, ਉਹ 'ਚ ਸਾਨੂੰ ਇਹ ਨਹੀਂ ਵੇਖਣਾ ਚਾਹੀਦਾ ਕਿ ਕੌਣ ਠੀਕ ਹੈ, ਕੌਣ ਗਲਤ ਆ। ਸਾਡਾ ਉਹ ਕੰਮ ਨਹੀਂ, ਸਾਡਾ ਕੰਮ ਹੈ ਸਰਬੱਤ ਦੇ ਭਲੇ ਦਾ, ਸੇਵਾ ਕਰਨ ਦਾ। ਸੋ ਔਰ ਇਹਦਾ ਰੀਜ਼ਨ ਇਹ ਆ, ਜੇ ਅਸੀਂ ਦਿੱਲੀ ਅੰਦੋਲਨ 'ਚ ਕੁਝ ਸਿੱਖਿਆ ਸੀ ਕਿ ਜਦੋਂ ਲੋਕ ਇਕੱਠੇ ਹੋ ਜਾਂਦੇ ਆ ਤੇ ਵੱਡੀਆਂ ਵੱਡੀਆਂ ਤਾਕਤਾਂ ਨੂੰ ਵੀ ਹਰਾ ਦਿੰਦੇ ਆ ਇਨਸਾਨੀਅਤ ਦੇ ਨਾਮ ਤੇ, ਜੇ ਲੜਾਈ ਤੁਹਾਡੀ ਜਾਇਜ਼ ਆ। ਸੋ ਸਾਡੀ ਤੇ ਲੜਾਈ ਇਹ ਆ ਸੇਵਾ ਦੀ ਕਿ ਜੇ ਕੋਈ ਲੋਕ ਡਿਸਪਲੇਸ ਹੋਏ ਆ, ਸੱਤ ਲੱਖ ਤੋਂ ਵੱਧ ਲੋਕ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਬਾਹਰਲੇ ਦੇਸ਼ਾਂ 'ਚ ਆ ਚੁੱਕੇ ਨੇ। ਔਰ ਸਾਡਾ ਇਹੋ ਹੀ ਆ ਕਿ ਜੇ ਕੱਲ੍ਹ ਖੁਦਾ ਨਾ ਖਾਸਤਾ ਸਾਡੇ ਉੱਤੇ ਇਹ ਦਿਨ ਆਉਂਦਾ ਜਾਂ ਸਾਡੇ ਬੱਚਿਆਂ ਦੇ ਉੱਤੇ ਇਹ ਦਿਨ ਆਉਂਦਾ, ਅਸੀਂ ਕੀ ਐਕਸਪੈਕਟ ਕਰਦੇ ਹਾਂ ਜਿਹੜੇ ਯੂਕਰੇਨ ਦੇ ਲੋਕ ਨੇ ਜਾਂ ਯੂਰਪ ਦੇ ਲੋਕ ਨੇ, ਉਹ ਉਹਨਾਂ ਨੂੰ ਕਿੱਦਾਂ ਟਰੀਟ ਕਰਨਗੇ। ਸੋ ਸਾਡਾ ਇਹੋ ਹੀ ਆ ਕਿ ਇੱਕ ਪੈਗਾਮ ਲੈ ਕੇ ਆਏ ਆ, ਸੇਵਾ ਦਾ ਪੈਗਾਮ ਹੈ ਔਰ ਮੇਰਾ ਮੈਡੀਕਲੀ। ਔਰ ਮੈਂ ਅਪੀਲ ਕਰੂੰਗਾ ਜਿੰਨੇ ਵੀ ਡਾਕਟਰਸ ਨੇ, ਖਾਸ ਕਰਕੇ ਉਹ ਜਿਹੜੇ ਯੂਰਪ ਦੇ ਵਿੱਚ ਟ੍ਰੇਨਡ ਹੋਏ ਨੇ, ਭਾਵੇਂ ਯੂਕਰੇਨ ਦੇ ਵਿੱਚ, ਰਸ਼ੀਆ ਦੇ ਵਿੱਚ ਟ੍ਰੇਨਡ ਹੋਏ ਨੇ, ਕਿ ਹੁਣ ਤੁਹਾਡਾ ਟਾਈਮ ਹੈ ਮੇਬੀ ਰੀਪੇ ਬੈਕ ਕਰਨ ਦਾ, ਹਨਾ, ਉਹਨਾਂ ਉਹ ਉਹ ਲੋਕਾਂ ਨੂੰ ਕਿ ਆਪਾਂ ਵੱਧ ਚੜ੍ਹ ਕੇ ਆਪਣੀ ਸੇਵਾ ਪਾਈਏ। ਸੇਵਾ ਮਤਲਬ ਕਿ ਆਪਣਾ ਟਾਈਮ ਪਾ ਸਕਦੇ ਹੋ, ਜਾਂ ਸਪੈਸ਼ਲੀ ਜੇ ਤੁਸੀਂ ਡਾਕਟਰ ਹੋ, ਆਮ ਸ਼ੋਰ ਉੱਥੇ ਮੈਡੀਕਲ ਨੀਡਸ ਹੋਣਗੀਆਂ, ਮੈਂਟਲ ਹੈਲਥ ਆ ਜਾਂ ਡਾਇਬੀਟੀਜ਼, ਹਾਈਪਰਟੈਂਸ਼ਨ, ਸਭ ਕੁਝ ਆਪਾਂ ਡੀਲ ਕਰ ਸਕਦੇ ਹਾਂ। ਸੋ ਤੁਸੀਂ ਭਾਵੇਂ ਮੈਨੂੰ ਜੁਆਇਨ ਕਰ ਸਕਦੇ ਹੋ ਜਾਂ ਆਪਣੇ ਆਪ ਹੀ। ਇੱਕ ਇਨਸਾਨ ਆਪਣੇ ਵਿੱਚ ਹੀ ਬਹੁਤ ਵੱਡਾ ਹੁੰਦਾ, ਔਰ ਜੇ ਤੁਸੀਂ ਹੁਣ ਸੋਚ ਰਹੇ ਹੋ ਕਿ ਤੁਸੀਂ ਕੀ ਕਰੋ, ਕੀ ਕੀ ਕਰਨਾ ਚਾਹੀਦਾ, then you are not alone, ਹਨਾ। ਹਰ ਇੱਕ ਬੰਦਾ ਇਹੋ ਹੀ ਸੋਚਦਾ, ਪਰ ਸਭ ਤੋਂ ਵੱਡੀ ਗੱਲ ਹੁੰਦੀ ਹੈ ਕੁਛ ਕਰਨਾ। ਸੋ ਜੋ ਵੀ ਕਰ ਸਕਦੇ ਹੋ ਜ਼ਰੂਰ ਕਰੋ। ਔਰ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਕੰਬਾਈਨਡ ਐਫਰਟ ਹੋਣੀ ਚਾਹੀਦੀ ਹੈ, ਜੋ ਵੀ ਆਪਾਂ ਕਰਦੇ ਹਾਂ ਇਕੱਠੇ ਹੋ ਕੇ ਕਰੀਏ। ਸੋ ਮੇਰਾ ਤੇ ਇਹੋ ਹੀ ਮੈਸੇਜ ਅਗੇਨ ਸਰਬੱਤ ਦੇ ਭਲੇ ਦਾ ਮੈਸੇਜ ਆ। ਅਗਲਾ ਜੋ ਵੀ ਰੰਧਾਵਾ ਸਾਹਿਬ, ਚਾਹਲ ਸਾਹਿਬ, ਅਸੀਂ ਮਤਲਬ ਕਿ ਐਜ਼ ਅ ਟੀਮ ਆਪਾਂ ਡਿਸਾਈਡ ਕਰਾਂਗੇ ਕਿ ਅਗਲਾ ਕੀ ਸਟੈਪ ਹੋਊਗਾ, ਉਹ ਆਪਾਂ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸਵੈਮਾਨ ਸਿੰਘ, ਮੇਰੇ ਨਾਲ ਰੰਧਾਵਾ ਸਾਹਿਬ ਤੇ ਚਾਹਲ ਸਾਹਿਬ ਇੱਥੇ ਜਰਮਨੀ ਵਿੱਚ ਮੈਂ ਹੁਣੇ ਪਹੁੰਚਿਆ ਔਰ ਲੈਂਡ ਕੀਤੇ ਆ ਬਰਲਿਨ ਦੇ ਵਿੱਚ। ਔਰ ਅਗਲਾ ਸਾਡਾ ਜਿਹੜਾ ਇੱਥੋਂ ਜਾਂ ਪੋਲੈਂਡ ਜਾਂ ਰੋਮੇਨੀਆ, ਡਿਪੈਂਡਿੰਗ ਔਨ ਜਿਹੜੀ ਸਾਡੀ ਟੀਮ ਦੀਆਂ ਨੀਡ ਹੋਣਗੀਆਂ। ਔਰ ਮੈਂ ਇੰਨੀ ਅਪੀਲ ਕਰਨਾ ਚਾਹੁੰਦਾ ਜਿੰਨੀ ਵੀ ਜਰਮਨ ਦੀ ਸੰਗਤ ਆ ਕਿ ਇੱਕ ਲੜਾਈ ਲੱਗੀ ਆ, ਉਹ 'ਚ ਸਾਨੂੰ ਇਹ ਨਹੀਂ ਵੇਖਣਾ ਚਾਹੀਦਾ ਕਿ ਕੌਣ ਠੀਕ ਹੈ, ਕੌਣ ਗਲਤ ਆ। ਸਾਡਾ ਉਹ ਕੰਮ ਨਹੀਂ। ਸਾਡਾ ਕੰਮ ਹੈ ਸਰਬੱਤ ਦੇ ਭਲੇ ਦਾ, ਸੇਵਾ ਕਰਨ ਦਾ। ਸੋ ਔਰ ਇਹਦਾ ਰੀਜ਼ਨ ਇਹ ਆ, ਜੇ ਅਸੀਂ ਦਿੱਲੀ ਅੰਦੋਲਨ 'ਚ ਕੁਝ ਸਿੱਖਿਆ ਸੀ ਕਿ ਜਦੋਂ ਲੋਕ ਇਕੱਠੇ ਹੋ ਜਾਂਦੇ ਆ ਤੇ ਵੱਡੀਆਂ ਵੱਡੀਆਂ ਤਾਕਤਾਂ ਨੂੰ ਵੀ ਹਰਾ ਦਿੰਦੇ ਆ ਇਨਸਾਨੀਅਤ ਦੇ ਨਾਮ ਤੇ, ਜੇ ਲੜਾਈ ਤੁਹਾਡੀ ਜਾਇਜ਼ ਆ। ਸੋ ਸਾਡੀ ਤੇ ਲੜਾਈ ਇਹ ਆ ਸੇਵਾ ਦੀ ਕਿ ਜੇ ਕੋਈ ਲੋਕ ਡਿਸਪਲੇਸ ਹੋਏ ਆ, ਸੱਤ ਲੱਖ ਤੋਂ ਵੱਧ ਲੋਕ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਬਾਹਰਲੇ ਦੇਸ਼ਾਂ 'ਚ ਆ ਚੁੱਕੇ ਨੇ, ਔਰ ਸਾਡਾ ਇਹੋ ਹੀ ਆ ਕਿ ਜੇ ਕੱਲ ਖੁਦਾ ਨਾ ਖਾਸਤਾ ਸਾਡੇ ਉੱਤੇ ਇਹ ਦਿਨ ਆਉਂਦਾ ਜਾਂ ਸਾਡੇ ਬੱਚਿਆਂ ਦੇ ਉੱਤੇ ਇਹ ਦਿਨ ਆਉਂਦਾ, ਅਸੀਂ ਕੀ ਐਕਸਪੈਕਟ ਕਰਦੇ ਹਾਂ ਜਿਹੜੇ ਯੂਕਰੇਨ ਦੇ ਲੋਕ ਨੇ ਜਾਂ ਯੂਰਪ ਦੇ ਲੋਕ ਨੇ, ਉਹ ਉਹਨਾਂ ਨੂੰ ਕਿੱਦਾਂ ਟਰੀਟ ਕਰਨਗੇ। ਸੋ ਸਾਡਾ ਇਹੋ ਹੀ ਆ ਕਿ ਇੱਕ ਪੈਗਾਮ ਲੈ ਕੇ ਆਏ ਆ, ਸੇਵਾ ਦਾ ਪੈਗਾਮ ਹੈ ਔਰ ਮੇਰਾ ਮੈਡੀਕਲੀ, ਔਰ ਮੈਂ ਅਪੀਲ ਕਰੂੰਗਾ ਜਿੰਨੇ ਵੀ ਡਾਕਟਰਸ ਨੇ, ਖਾਸ ਕਰਕੇ ਉਹ ਜਿਹੜੇ ਯੂਰਪ ਦੇ ਵਿੱਚ ਟ੍ਰੇਨਡ ਹੋਏ ਨੇ, ਭਾਵੇਂ ਯੂਕਰੇਨ ਦੇ ਵਿੱਚ, ਰਸ਼ੀਆ ਦੇ ਵਿੱਚ ਟ੍ਰੇਨਡ ਹੋਏ ਨੇ, ਕਿ ਹੁਣ ਤੁਹਾਡਾ ਟਾਈਮ ਹੈ ਮੇਬੀ ਰੀਪੇ ਬੈਕ ਕਰਨ ਦਾ, ਹਨਾ, ਉਹਨਾਂ ਉਹ ਉਹ ਲੋਕਾਂ ਨੂੰ ਕਿ ਆਪਾਂ ਵੱਧ ਚੜ੍ਹ ਕੇ ਆਪਣੀ ਸੇਵਾ ਪਾਈਏ। ਸੇਵਾ ਮਤਲਬ ਕਿ ਆਪਣਾ ਟਾਈਮ ਪਾ ਸਕਦੇ ਹੋ, ਜਾਂ ਸਪੈਸ਼ਲੀ ਜੇ ਤੁਸੀਂ ਡਾਕਟਰ ਹੋ, ਆਮ ਸ਼ੋਰ ਉੱਥੇ ਮੈਡੀਕਲ ਨੀਡਸ ਹੋਣਗੀਆਂ, ਮੈਂਟਲ ਹੈਲਥ ਆ ਜਾਂ ਡਾਇਬੀਟੀਜ਼, ਹਾਈਪਰਟੈਂਸ਼ਨ, ਸਭ ਕੁਝ ਆਪਾਂ ਡੀਲ ਕਰ ਸਕਦੇ ਹਾਂ। ਸੋ ਤੁਸੀਂ ਭਾਵੇਂ ਮੈਨੂੰ ਜੁਆਇਨ ਕਰ ਸਕਦੇ ਹੋ ਜਾਂ ਆਪਣੇ ਆਪ ਹੀ। ਇੱਕ ਇਨਸਾਨ ਆਪਣੇ ਵਿੱਚ ਹੀ ਬਹੁਤ ਵੱਡਾ ਹੁੰਦਾ, ਔਰ ਜੇ ਤੁਸੀਂ ਹੁਣ ਸੋਚ ਰਹੇ ਹੋ ਕਿ ਤੁਸੀਂ ਕੀ ਕਰੋ, ਕੀ ਕੀ ਕਰਨਾ ਚਾਹੀਦਾ, then you are not alone, ਹਨਾ। ਹਰ ਇੱਕ ਬੰਦਾ ਇਹੋ ਹੀ ਸੋਚਦਾ, ਪਰ ਸਭ ਤੋਂ ਵੱਡੀ ਗੱਲ ਹੁੰਦੀ ਹੈ ਕੁਛ ਕਰਨਾ। ਸੋ ਜੋ ਵੀ ਕਰ ਸਕਦੇ ਹੋ ਜ਼ਰੂਰ ਕਰੋ, ਔਰ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਕੰਬਾਈਨਡ ਐਫਰਟ ਹੋਣੇ ਚਾਹੀਦੇ ਆ, ਜੋ ਵੀ ਆਪਾਂ ਕਰਦੇ ਹਾਂ ਇਕੱਠੇ ਹੋ ਕੇ ਕਰੀਏ। ਸੋ ਮੇਰਾ ਤੇ ਇਹੋ ਹੀ ਮੈਸੇਜ ਅਗੇਨ ਸਰਬੱਤ ਦੇ ਭਲੇ ਦਾ ਮੈਸੇਜ ਆ। ਅਗਲਾ ਜੋ ਵੀ ਰੰਧਾਵਾ ਸਾਹਿਬ, ਚਾਹਲ ਸਾਹਿਬ, ਅਸੀਂ ਮਤਲਬ ਕਿ ਐਜ਼ ਅ ਟੀਮ ਆਪਾਂ ਡਿਸਾਈਡ ਕਰਾਂਗੇ ਕਿ ਅਗਲਾ ਕੀ ਸਟੈਪ ਹੋਊਗਾ, ਉਹ ਆਪਾਂ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।